ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਆ ਇੱਕ ਜ਼ਰੂਰੀ ਭਰਾਵਾਂ ਤੱਕ। ਤੁਹਾਨੂੰ ਪਤਾ ਹੀ ਆ ਭਰਾਓ ਕਿ ਤੁਹਾਡੇ ਬਹੁਤ ਪਰਉਪਕਾਰ ਨੇ ਲੋੜਵੰਦਾਂ ਤੱਕ ਤੇ ਬਹੁਤ ਵੱਡੀਆਂ ਸੇਵਾਵਾਂ ਨੇ। ਸੋ ਉਹਨਾਂ ਸੇਵਾਵਾਂ ਦੇ ਚੱਲਦਿਆਂ ਹੋਇਆਂ ਇੱਕ ਅੰਮ੍ਰਿਤਸਰ ਤੋਂ ਆਪਣੀ ਭੈਣ, ਜਿਹਦੀ ਬੇਟੀ ਜਿਹੜੀ ਉਹ ਮੇਰਾ ਖਿਆਲ 9ਵੀਂ ਕਲਾਸ ਦੇ ਵਿੱਚ ਪੜ੍ਹਦੀ ਆ, ਤੇ ਪਿਤਾ ਜਿਹੜਾ ਸੀ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦਾ ਹੋਇਆ ਉਹ ਹੁਣ ਪਰਿਵਾਰ ਤੋਂ ਵੱਖ ਰਹਿ ਰਿਹਾ, ਤੇ ਉਹ ਦੋਨੋਂ ਹੀ ਮਾਵਾਂ ਧੀਆਂ ਜਿਹੜੀਆਂ ਵਾ ਉਹ ਵਿਚਾਰੀਆਂ ਜਿੱਦਾਂ ਜ਼ਿੰਦਗੀ ਦੇ ਜੰਜਾਲ ਦੇ ਵਿੱਚ ਫਸੀਆਂ ਹੋਈਆਂ ਨੇ, ਤੇ ਉਹਨਾਂ ਨੂੰ ਸਿਰਫ ਇੱਕੋ ਤੇ ਇੱਕ ਸਹਾਰਾ ਹੈਗਾ ਵਾ ਤੁਹਾਡੇ ਵਰਗੇ ਭਰਾਵਾਂ ਦਾ, ਤੁਹਾਡੇ ਵਰਗੇ ਪਰਉਪਕਾਰੀ ਵੀਰਾਂ ਦਾ, ਦਾਨੀ ਸੱਜਣਾਂ ਦਾ। ਸੋ ਵੀਰੋ, ਉਹ ਬੱਚੀ ਦੀ ਜਿਹੜੀ ਆ ਫੀਸ ਆ, ਸ੍ਰੀ ਹਰਿਕ੍ਰਿਸ਼ਨ ਸਕੂਲ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਪੜ੍ਹਦੀ ਆ ਬੱਚੀ, ਤੇ ਤਕਰੀਬਨ 10,000 ਤੋਂ ਪਲੱਸ ਉਹਦੀ ਫੀਸ ਹੋ ਚੁੱਕੀ ਆ। ਤੇ ਤੁਸੀਂ ਆਪ ਹੀ ਉਹਨਾਂ ਦੇ ਮੂੰਹ ਤੋਂ ਸੁਣ ਲਓ। ਮੇਰਾ ਨਹੀਂ ਸੀ ਇਰਾਦਾ ਕੋਈ ਕਿ ਮੈਂ ਉਸ ਭੈਣ ਦੀ ਵੀਡੀਓ ਜਿਹੜੀ ਤੁਹਾਡੇ ਤੱਕ ਸ਼ੇਅਰ ਕਰਾਂ, ਕਿਉਂਕਿ ਘਰਾਂ ਦੀਆਂ ਸੌ ਮਜਬੂਰੀਆਂ ਹੁੰਦੀਆਂ ਨੇ, ਤੇ ਜਦੋਂ ਕੋਈ ਸੇਵਾ ਮੰਗਦਾ ਤੇ ਉਹ ਕੋਈ ਮਜਬੂਰ ਹੁੰਦਾ ਜਦੋਂ ਕੋਈ ਸੇਵਾ ਆਪਣੇ ਕੋਲੇ, ਹੈ ਨਾ, ਮੰਗਦਾ, ਤੇ ਬਹੁਤ ਕੁਝ ਵੇਖਣਾ ਪੈਂਦਾ, ਹੈ ਨਾ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ। ਤੇ ਸੋ ਜ਼ਰੂਰ ਆਪਾਂ ਬੱਚੀ ਦੀ ਹੈਲਪ ਕਰੀਏ ਜਿੰਨੀ ਵੀ ਆਪਾਂ ਕਰ ਸਕਦੇ ਹਾਂ। 10,000 ਤੋਂ ਪਲੱਸ ਤੇ ਜਿਹੜੀ ਫੀਸ ਆ, ਤੇ ਫਿਰ ਬਾਕੀ ਕੁਝ ਉਹਨਾਂ ਦੇ ਘਰ ਦਾ ਰੈਂਟ ਹੈਗਾ ਵਾ, ਤੇ ਹੋਰ ਕਿਉਂਕਿ ਉਹ ਜਿਹੜਾ ਘਰ ਦਾ ਮੁਖੀਆ ਵਾ, ਉਹ ਭੈਣ ਦਾ ਘਰ ਵਾਲਾ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦਾ ਹੋਇਆ ਤੇ ਪਰਿਵਾਰ ਨੂੰ ਛੱਡ ਗਿਆ ਵਾ। ਤੇ ਸੋ ਪਲੀਜ਼ ਹੈਲਪ ਕਰੀਏ ਆਪਾਂ ਉਹਨਾਂ ਦੀ ਰਲ ਮਿਲ ਕੇ ਜਿੰਨਾ ਵੀ ਸਹਿਯੋਗ ਕਰ ਸਕਦੇ ਹਾਂ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ। ਤੁਸੀਂ ਵੀਡੀਓ ਦੇ ਵਿੱਚ ਆਪ ਹੀ ਸੁਣ ਲਓ, ਭੈਣ ਜੀ ਹੁਣੀ ਆਪ ਸੰਗਤ ਨੂੰ ਬੇਨਤੀਆਂ ਕਰ ਰਹੇ ਨੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਲੀਜ਼ ਸਾਡੀ ਰਲ ਮਿਲ ਕੇ ਕੁਛ ਥੋੜ੍ਹੀ ਮਦਦ ਕਰੋ। ਜੇ ਮੈਂ ਘਰ ਦਾ ਕਿਰਾਇਆ ਦਿੰਦੀ ਹਾਂ ਤੇ ਬੇਟੇ ਦਾ ਖਰਚਾ ਰਹਿ ਜਾਂਦਾ। ਇਹ ਮੇਰੀ ਬੇਟੀ ਆ ਇੱਕ, ਆਪ ਜੀ ਆਣ ਕੇ ਦੇਖ ਵੀ ਸਕਦੇ ਹੋ। ਕੁਝ ਮੇਰੇ ਕੋਲ ਘਰ ਦਾ ਜ਼ਰੂਰਤਮੰਦ ਸਮਾਨ ਵੀ ਨਹੀਂ ਗਾ। ਤੁਸੀਂ ਮੇਰੀ ਬੇਨਤੀ ਨਹੀਂ ਤੇ ਮੇਰੇ ਬੱਚੇ ਦੀ ਬੇਨਤੀ ਸੁਣ ਕੇ ਹੀ ਵਾਹਿਗੁਰੂ ਜੀ ਮੇਰੀ ਹੈਲਪ ਕਰ ਦਿਓ।
ਸਾਨੂੰ ਹੈਲਪ ਦੀ ਲੋੜ ਆ, ਸਾਡਾ ਘਰ ਨਹੀਂ ਗਾ, ਉਹਦੇ ਲਈ ਸਾਨੂੰ ਥੋੜ੍ਹੀ ਬਹੁਤ ਔਖ ਹੋ ਜਾਂਦੀ।
ਪਲੀਜ਼ ਵਾਹਿਗੁਰੂ ਜੀ, ਇਹਦੀ ਸੁਣ ਕੇ ਹੈਲਪ ਕਰ ਦਿਓ, ਮੇਰੀ ਭਾਵੇਂ ਨਾ ਸੁਣਿਓ। ਇੱਕ ਵਾਰੀ ਵਾਹਿਗੁਰੂ ਜੀ ਸਾਡੇ ਘਰ ਆਣ ਕੇ ਸਾਨੂੰ ਵੇਖ ਜਾਓ, ਸਾਡਾ ਬਹੁਤ ਮੰਦਾ ਹਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੀ ਹੈ ਇੱਕ ਮੇਰੀ, ਤੇ ਚਲੋ ਉਹਦੀ ਮੁੰਡਾ ਹੁੰਦਾ ਪੜ੍ਹਾਈ ਛੁਡਾ ਕੇ ਕੰਮ ਤੇ ਲਗਾ ਦਿੰਦੀ, ਪਰ ਹੁਣ ਧੀ ਨੂੰ ਕਿੱਥੇ ਮੈਂ ਧੱਕੇ ਦੇਵਾਂ, ਕਿ ਜੇ ਪਿਓ ਨੇ ਧੱਕਾ ਦੇ ਦਿੱਤਾ ਤੇ ਮੈਂ ਵੀ ਦੇ ਦਿੱਤਾ, ਉਹਦਾ ਮਨ ਟੁੱਟ ਜਾਣਾ। ਤੇ ਵਾਹਿਗੁਰੂ ਜੀ, ਇੱਕ ਵਾਰ ਸਾਡੀ ਮਦਦ ਕਰੋ, ਬਸ ਸਾਡੀ ਮਦਦ ਕਰੋ। ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਸਾਡੀ ਹੈਲਪ ਕਰੋ।